कमिश्नर पुलिस अमृतसर न बहुत वीडियो कामयाबी गली है पांच किलो दो सौ ग्राम हीरोइन बाम की गई है और तीन दोषी ए गिरफ्तार किए गए हैं जी किंग पिन है इस काटल मनदीप कौर है जो कि एक विडो है इबन कल मैरिट सी ढिवाल खाल ये पेके ने बिल्कुल इंटरशनल बॉर्डर के उ ਇਹਦੇ ਨਾਲ ਜਿਹੜੇ ਦੋ ਗ੍ਰਿਫਤਾਰੀਆਂ ਹੋਇਆ ਆਲਮ ਅਰੋੜਾ ਤੇ ਮਨਮੀਤ ਏਲੀਅਸ ਗੋਲੂ ਇਹ ਦੋਨੋਂ ਬੰਦੇ ਇਹਦੇ ਨਾਲ ਕੰਮ ਕਰਦੇ ਸੀਗੇ ਜਿਹੜੀ ਮਨਦੀਪ ਕੌਰ ਹੈ ਇਹਦੇ ਇੱਕ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ ਇਹ ਜਿਨੇ ਪਾਕਿਸਤਾਨ ਦੇ ਵਿੱਚ ਬੈਠੇ ਬੜੇ ਨੋਟੋਰੀਅਸ ਸਮਗਲਰਸ ਨਾਲ ਇਹਦਾ ਰਾਹਤਾ ਕਰਾਇਆ ਔਰ ਫੋਨ ਦੇ ਜ਼ਰੀਏ ਇਸ ਡਰੱਗ ਰੇਟ ਦੇ ਵਿੱਚ ਸਰਗਰਮ ਹੋ ਗਈ ਔਰ ਜਿਹੜੇ ਦੋ ਬੰਦੇ ਨੇ ਇਹਦੇ ਨਾਲ ਕੰਮ ਕਰਦੇ ਰਹੇ ਇਹਨਾਂ ਦਾ ਇਹ ਸਾਰਾ ਆਪਣਾ ਕਾਰੋਬਾਰ ਹੈ ਸ਼ਿਫਟਿੰਗ ਹੈ ਜੀ ਕਨਸਾਈਨਮੈਂਟ ਦੀ ਜਾਂ ਕਿਸੇ ਨੂੰ ਹੈਂਡਓਵਰ ਕਰਨ ਦਾ ਇਹ ਕੰਮ ਕਰਦੇ ਰਹੇ ਇਸ ਤੋਂ ਇਲਾਵਾ ਇਹਨਾਂ ਦੇ ਇੱਕ ਹੋਰ ਅਸੋਸੀਏਟ ਜਿਹੜਾ ਬਾਰਡਰ ਏਰੀਆ ਦਾ ਹੈ ਉਹ ਵੀ ਫਿਕਰ ਹੋਇਆ ਤੇ ਉਹਦੇ ਤੇ ਵੀ ਵਰਕ ਕਰ ਰਹੇ ਆ ਅਸੀਂ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਮਨਦੀਪ ਔਰ ਜਿਹੜੀ ਹੈ ਇਹਦੇ ਇਨੇ ਡੀਪ ਲਿੰਕ 1 ਤੋਂ ਬਾਅਦ ਇਹ ਛਾੜੇ ਕਿਥੇ ਆ ਕੇ ਕਿਰਾਏ ਤੇ ਮਨਿੱਤ ਦੇ ਘਰੀ ਰਹਿਣ ਲੱਗੀ ਔਰ ਕਾਫੀ ਲੋਕਾਂ ਨਾਲ ਸੰਪਰਕ ਕਰਕੇ ਔਰ ਸਪਲਾਈ ਦੇ ਵਿੱਚ ਪੂਰੀ ਤਰ੍ਹਾਂ ਨੈਟਵਰਕ ਨੂੰ ਆਪ ਚਲਾਉਂਦੀ ਰਹੀ ਆਪ ਸਰਪਰਾਈਜ਼ ਕਰਦੀ ਰਹੀ ਜਿਹੜੀ ਇੱਕ ਹੋਰ ਇੰਪੋਰਟੈਂਟ ਗੱਲ ਇਹ ਦੇ ਸਾਹਮਣੇ ਆਈ ਹੈ ਕਿ ਪੁਲਿਸ ਯੂਨੀਫਾਰਮ ਨੂੰ ਵੀ ਇਮਪਰਸੋਨੇਟ ਕਰਦੀ ਰਹੀ ਐਜ਼ ਅ ਪੁਲਿਸ ਪਰਸਨਲ ਇਹuniform ਪਾ ਕੇ ਕਿਤੇ ਜਾਣਾ ਆਉਣਾ ਤਾਂ ਕਿ ਸ਼ੱਕ ਨਾ ਪਵੇ ਔਰ ਪੁਲਿਸ ਨੂੰ ਕਿਤੇ ਚੱਕਵਾ ਦੇ ਸਕੇ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਇਹ ਸੋਸ਼ੀਅਲ ਟ੍ਰੈਂਡ ਹੈ ਉਹਦੇ ਤੇ ਵੀ ਅਸੀਂ ਕਾਫੀ ਡੀਪਲੀ ਕੰਮ ਕਰ ਰਹੇ ਹਾਂ ਉਹਦਾ ਅਸੀਂ ਨਾਮ ਨਹੀਂ ਡਿਸਕਲੋਜ਼ ਕਰ ਰਹੇ ਬਿਕੋਜ਼ ਸਾਰਾ ਆਪਰੇਸ਼ਨਲ ਅੱਗੇ ਉੱਤੇ ਤੇ ਫਰਜ਼ਦ ਚੱਲ ਰਹੀ ਹੈ ਔਰ ਮੈਨੂੰ ਕਾਫੀ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਰਿਕਵਰੀ ਆਉਣ ਵਾਲੇ ਤਰ੍ਹਾਂ ਸਾਨੂੰ ਮਿਲ ਹੋਏਗੀ ਜੇ ਆਪਾਂ ਇਹਨਾਂ ਦਾ ਪਛੋਕੜ ਦੇਖੀਏ ਮਨਦੀਪ ਕੌਰ ਜਿਵੇਂ ਤੁਹਾਨੂੰ ਦੱਸਿਆ ਵਾਈਫ ਆਫ ਲੇਟ ਦਵਿੰਦਰ ਸਿੰਘ ਹੈ ਵਿਡੋ ਹੈ ਜੀ ਹੈ 27 ਇਅਰਸ ਇਹਦੀ ਏਜ ਹੈ 27 ਸਾਲ 12ਵੀਂ ਪਾਸ ਹੈ ਸੈਲੂਨ ਤੇ ਕੰਮ ਕਰਦੀ ਹੈ ਬੈਕਗ੍ਰਾਉਂਡ ਪਿਛਲਾ ਕੋਈ ਐਨਡੀਪੀਐਸ ਜਾਂ ਕੋਈ ਕ੍ਰਿਮੀਨਲ ਕੇਸ ਨਹੀਂ ਹੈ ਸਿਮਿਲਰਲੀ ਆਲਮ ਅਰੋੜਾ ਜਿਹੜਾ ਇਹ ਜਨਤਾ ਕਾਲ ਨਹੀਂ ਛੱਡੇ ਦਾ ਹੈ 23 ਸਾਲ ਦਾ ਔਰ ਕੰਮ ਨਹੀਂ ਕੋ ਕਰਦਾ ਵੇਲਾ ਬਿਲਕੁਲ ਇਹ ਪੁਰਾਣਾ ਕੇਸ ਵੀ ਕੋਈ ਨਹੀਂ ਮਨमीत ਗੋਲੂ ਐ 21 ਸਾਲ ਦਾ ਇਹ ਇੱਕ ਕੱਪੜੇ ਦੀ ਕਿਸੇ ਫੈਕਟਰੀ ਦੇ ਵਿੱਚ ਯੂਨਿਟ ਚ ਕੰਮ ਕਰਦਾ ਪਿਛਲਾ ਕੇਸ ਇਹਦੇ ਤੇ ਵੀ ਕੋਈ ਨਹੀਂ ਤੋਂ ਇਹਦੇ ਸਾਰੇ ਜਿਹੜੀ ਕਾਰਗੁਜ਼ਾਰੀ ਹੈ ਸਾਡੇ ਡੀਸੀਪੀ ਰਵਿੰਦਰਪਾਲ ਜੀ ਨਵਜੋਤ ਜੀ ਏਡੀਸੀਪੀ ਹਰਮਿੰਦਰ ਸਾਡੇ ਏਸੀਪੀ ਸਾਹਿਬ ਅਮੋਲਕਦੀਪ ਇਨਸਪੈਕਟਰ ਸਾਹਿਬ ਤੇ ਸਾਰੀ ਇਹਨਾਂ ਦੀ ਟੀਮ ਇਹਨਾਂ ਨੇ ਬੜਾ ਵਧੀਆ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਅਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਕਿ ਉਹ ਵਾਲੇ ਟਾਈਮ 'ਚ ਇਹਦੇ ਚ ਹੋਰ ਰਿਕਵਰੀਜ਼ ਤੇ ਰੈਸ ਦੀ ਉਮੀਦ ਹੈ ਸਰ ਨੂੰ ਰੀਪਰੈਸਟ ਨਹੀਂ ਕੀਤੀ ਗਈ ਇਹ ਬਿਲਕੁਲ ਕੀਤੀ ਗਈ ਹੈ ਜੀ ਸਰ ਨੂੰ ਨਹੀਂ ਸੀ ਹੋਇਆ ਉਹ ਫਿਰ ਥੋੜੀ ਜਿਹੀ ਪ੍ਰੋਬਲਮ ਸੀ ਜੀ ਹੈਲਥ ਦੀ ਕੱਲ ਦੀ ਤੇ ਉਸ ਕਰਕੇ ਸਰ ਇਹ ਵਰਦੀ પા ਕੇ ਪਗਲ ਕਿੰਨਾ ਕਿ ਵਰਦੀ ਬਾਰੇ ਦੇ ਇੰਡੀਕੇਸ਼ਨ ਸਾਨੂੰ ਆਈ ਹੈ ਉਹ ਹੁਣੇ ਜੇ ਰਿਕਵਰੀ ਕਰਨੀ ਹੈ ਬਿਕਾਉਜ਼ ਆਫ ਥੋੜੀ ਜਿਹੀ ਤਬੀਅਤ ਤੇਰੇ ਵਿੱਚ ਪ੍ਰੋਬਲਮ ਸੀ ਜੀ ਓਟੋਗ੍ਰਾਫਸ ਦੇ ਵਿੱਚ ਜਿਹੜੀਆਂ ਫੋਨ ਦੇ ਵਿੱਚ ਇਹਦੀ ਵਰਦੀਆਂ ਫੋਟੋਸ ਅਸੀਂ ਦੇਖੀਆਂ ਉੱਤੇ ਸੀ ਵਰਤ ਕਰ ਰਹੇ ਆ ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਹੈ ਕਿ ਕ੍ਰਿਮੀਨਲਸ ਕੋਈ ਨਾ ਕੋਈ ਮੋਡਸ ਬ੍ਰੈਂਡੀ ਤੇ ਛਾਤਰ ਹੋ ਕੇ ਆਪਣੇ ਆਪ ਨੂੰ ਕਨਸੀਲ ਕਰਕੇ ਔਰ ਆਪਣਾ ਜਿਹੜਾ ਨਫੇਰੀਅਸ ਐਕਟੀਵਿਟੀਜ਼ ਨੇ ਜਾਂ ਇਲਲੀਗਲ ਐਕਟੀਵਿਟੀ ਉਹ ਅੰਜਾਮ ਦਿੱਤੇ ਰਹੇ ਸਰ ਕਿੰਨਾ ਕੁ ਕਸਪੀ ਹੈ ਕਿ ਔਰਤ ਜਿੱਦਾਂ ਦੀ ਸ਼ੱਕ ਘਾਟੀ ਵੀ ਪੈਦਾ ਦਾ ਪਹਿਲੇ ਕੋਈ ਬੱਚਿਆਂ ਦਾ ਕੱਟ ਦਾ ਦੇਖ ਨੂੰ ਹੋਇਆ ਸੀ ਪਹਿਲੀ ਵਾਰੀ ਹੈ ਤਾਂ ਸਰ ਗੱਲੀ ਵਰਦੀ ਪਉਣੀ ਜੇ ਕੋਈ ਸਟਾਰ ਵੀ ਲੱਗਾ ਦੱਸੋ ਉਹ ਉਹਦੇ ਵਿੱਚ ਹੈਗਾ ਸਟਾਰ ਲੱਗਿਆ ਜੀ ਤੇ ਉਹਦੇ ਤੇ ਕੰਮ ਕਰ ਰਹੇ ਆ ਆਪਾਂ ਕੋਰਸਰ પેટ્રોલ ਕਿਵੇਂ ਇਹਨਾਂ ਚੈਲੰਜ ਹਨ ਬਿਲਕੁਲ ਪੁਲਿਸ ਵਾਸਤੇ ਹਮੇਸ਼ਾ ਹੀ ਚੈਲੰਜ ਹੁੰਦਾ ਜੀ ਕਿਉਂਕਿ ਇੱਕੇ ਤਰ੍ਹਾਂ ਦੀ ਅਕ੍ਰੋਸ ਬਾਰਡਰ ਅਪਰੋਕਸੀ ਵਾਰੀ ਚੱਲ ਰਹੀ ਹੈ ਇਹ ਉਦੋਂ ਬਾਰ-ਬਾਰ ਬਾਰ-ਬਾਰ ਡਰੋਨ ਰਾਹੀਂ ਇਹ ਇੰਨੀਆਂ ਅਸਾਈਨਮੈਂਟਸ ਪੁਸ਼ ਹੋ ਰਹੀਆਂ ਉਹਦੇ ਚ ਚੈਲੰਜ ਪੁਲਿਸ ਵਾਸਤੇ ਰਹਿੰਦਾ ਪਰ ਮੈਨੂੰ ਬੜੇ ਫਕਰ ਨਾਲ ਇਹ ਗੱਲ ਕਹਿਣਾ ਕਿ ਪਰਮਾਤਮਾ ਦੀ ਮਿਹਰ ਨਾਲ ਸਾਡੀ ਟੀਮ ਬਹੁਤ ਵਧੀਆ ਹੈ ਔਰ ਸਾਰੇ ਬੜੇ ਮਿਹਨਤੀ ਆਫੀਸਰ ਨੇ ਸਾਰਿਆਂ ਨੇ ਬੜੀ ਦਿਹਦਤ ਕੀਤੀ ਹੈ ਐਸੀ ਇਹ ਮੌਲਕ ਜੀ ਦੀ ਟੀਮ ਤੇ ਇਹਨਾਂ ਦੇ ਜਿਹੜੇ ਨਾਲ ਸਾਡੇ ਮੁਲਾਜ਼ਮ ਨੇ ਉਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਹੈ ਤੇ ਇੱਕ ਵੱਡੀ ਸਾਈਜ਼ੇਬਲ ਰਿਕਵਰੀ ਹੈ